Eco Sensitive Zone ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਕਾਫੀ ਜੇਕਰ ਗੱਲ ਕਰੀਏ ਤਾਂ ਕਾਫੀ ਮੁਸ਼ੱਕਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਪਰ ਫਿਰ ਵੀ ਮੁੱਦਾ ਜਿਹੜਾ ਜਿਉਂਦਾ ਤੇ ਸਾਡੇ ਨਾਲ ਵਨੀਤ ਜੋਸ਼ੀ ਜੀ ਮੌਜੂਦ ਨੇ, ਬੀਜੇਪੀ ਆਗੂ ਨੇ। ਵਨੀਤ ਜੀ, ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਮੁੱਦਾ ਜਿਹੜਾ ਜਿਉਂਦਾ ਤੇ
ਤੁਹਾਡੀ ਗੱਲ ਠੀਕ ਹੈ ਵੀ ਅਸੀਂ ਲਗਭਗ ਦੋ ਢਾਈ ਮਹੀਨੇ ਤੋਂ ਸੰਘਰਸ਼ੀਲ ਹਾਂ, ਲੜਾਈ ਲੜ ਰਹੇ ਹਾਂ, ਕੋਰਟਾਂ 'ਚ ਵੀ ਗਏ ਹਾਂ। ਤੁਹਾਡੀ ਗੱਲ ਮੁੱਦਾ ਜਿਉਂਦਾ ਤਿਉਂ ਹੈ। ਕਾਰਨ ਕੀ ਹੈ? ਵਨ ਵਿਭਾਗ ਦੇ ਅਫਸਰ ਜਿਹੜੇ ਹੈ ਉਹ ਇਸ ਮੁੱਦੇ ਦੇ ਉੱਪਰ ਨਿਆਂ ਗਾਉਂ ਵਾਸੀਆਂ ਦੇ ਖਿਲਾਫ ਨੇ ਔਰ ਨਿਆਂ ਗਾਉਂ ਦੇ ਇਲਾਕਾ, ਨਿਆਂ ਗਾਉਂ, ਕਾਂਸਲ, ਨਾਡਾ, ਕਰੋਰਾ, ਸਿਉਂਕ, ਪੜਛ, ਇਹ ਜਿੰਨਾ ਇਲਾਕਾ ਹੈ ਇੱਥੇ ਲੋਕਾਂ ਦੇ ਤਬਾਹੀ ਦਾ ਜਿਵੇਂ ਕਹਿੰਦਾ ਕਾਰਨ ਬਣਦੇ ਪਏ ਨੇ। ਅਸੀਂ ਇੱਕ ਗੱਲ ਕਹੀ ਵੀ Eco Sensitive Zone ਦਾ ਦਾਇਰਾ ਸੌ ਮੀਟਰ ਹੋਣਾ ਚਾਹੀਦਾ ਹੈ ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ। ਉਹਦਾ ਤਰਕ ਹੈ, ਤਰਕ ਇਹ ਹੈ ਕਿ ਇਹ ਦੇਖੋ ਮਜ਼ੇਦਾਰ ਤਰਕ ਕਿੱਥੋਂ ਆਉਂਦਾ ਹੈ। ਇਹ ਪੰਜਾਬ ਸਰਕਾਰ ਦਾ ਕਾਗਜ਼ ਹੈ ਜਿਹੜਾ ਇਹਨਾਂ ਨੇ ਕੈਬਨਿਟ ਦੀ ਅਪਰੂਵਲ ਵਾਸਤੇ ਹੁਣ ਭੇਜਿਆ। ਹੁਣ ਇਹ ਕਾਗਜ਼ ਕਹਿੰਦਾ ਇੱਥੇ ਤੁਸੀਂ ਦਿਖਾ ਦਿਓ, ਇਹ ਇਹ ਵਾਲਾ ਦਿਖਾ ਦਿਓ ਵੀ ਸੈਂਟਰਲ ਇੰਪਾਵਰ ਕਮੇਟੀ ਜਿਹੜੀ ਹੈ ਉਹ ਇਹ ਗਵਰਨਮੈਂਟ ਆਫ ਇੰਡੀਆ ਦੀ ਕਹਿੰਦੀ ਹੈ ਵੀ ਜਿਸ ਵਾਈਲਡ ਲਾਈਫ ਸੈਂਚੁਰੀ ਦਾ ਦਾਇਰਾ ਸੌ ਸਕੁਅਰ ਕਿਲੋਮੀਟਰ ਤੱਕ ਹੈਗਾ ਉਹਦਾ ਸੌ ਮੀਟਰ ਦਾਇਰਾ ਕਰਨਾ ਚਾਹੀਦਾ ਹੈ। ਹੁਣ ਇਹਨਾਂ ਸਰਕਾਰ ਦਾ ਪਹਿਲਾ ਪਹਿਲੀ ਲਾਈਨ ਕੀ ਕਹਿੰਦੀ ਹੈ? ਸੁਖਨਾ ਵਾਈਲਡ ਲਾਈਫ ਸੈਂਚੁਰੀ ਦਾ ਦਾਇਰਾ ਛੱਬੀ ਸਕੁਅਰ ਕਿਲੋਮੀਟਰ ਹੈ, ਤੇ ਜੇ ਛੱਬੀ ਸਕੁਅਰ ਕਿਲੋਮੀਟਰ ਹੈ ਤੇ ਫਿਰ ਸੌ ਮੀਟਰ ਹੀ ਦਾਇਰਾ ਹੋਣਾ ਚਾਹੀਦਾ। ਤੁਸੀਂ ਫਿਰ ਇਹ ਦਾਇਰਾ ਤਿੰਨ ਕਿਲੋਮੀਟਰ ਕਿਉਂ ਕਰਦੇ ਪਏ ਹੋ? ਪੰਜਾਬ ਦੇ ਅੰਦਰ ਤੇਰਾਂ ਵਾਈਲਡ ਲਾਈਫ ਸੈਂਚੁਰੀਆਂ ਹੈਗੀਆਂ, ਉਹ ਤੇਰਾਂ ਵਾਈਲਡ ਲਾਈਫ ਸੈਂਚੁਰੀਆਂ ਦਾ ਦਾਇਰਾ ਸੌ ਮੀਟਰ ਹੈ ਤੇ ਇਹਦਾ ਤਿੰਨ ਕਿਲੋਮੀਟਰ ਕਿਉਂ ਕਰਦੇ ਪਏ ਹੋ? ਉਹ ਵਾਈਲਡ ਲਾਈਫ ਸੈਂਚੁਰੀ ਨੈਚੁਰਲ ਹੈ ਤੇ ਮੈਨ ਮੇਡ ਹੈ। ਇੱਕ ਵਾਈਲਡ ਲਾਈਫ ਇੰਸਟੀਚਿਊਟ ਹੈ ਗਵਰਨਮੈਂਟ ਆਫ ਇੰਡੀਆ ਦੇਹਰਾਦੂਨ ਦਾ, ਉਹ ਵੀ ਕਹਿੰਦਾ ਕਿ ਇਸ ਵਾਈਲਡ ਲਾਈਫ ਸੈਂਚੁਰੀ ਦਾ ਦਾਇਰਾ ਸੌ ਮੀਟਰ ਹੋਣਾ ਚਾਹੀਦਾ, ਫਿਰ ਤੁਸੀਂ ਤਿੰਨ ਕਿਲੋਮੀਟਰ ਕਿਉਂ ਕਰਦੇ ਪਏ ਹੋ? ਸਾਨੂੰ ਨਹੀਂ ਸਮਝ ਆ ਰਿਹਾ ਕਿਉਂ ਵਨ ਵਿਭਾਗ ਦੇ ਅਫਸਰ ਅੜੇ ਹੋਏ ਆ, ਕਿਉਂ ਗੜਬੜ ਕਰ ਰਹੇ ਆ। ਵਨ ਵਿਭਾਗ ਦੇ ਅਫਸਰ ਤਾਂ ਇੰਨੇ ਜ਼ਿਆਦਾ ਕਹਿੰਦੇ ਨਾ ਨਿਆਂ ਗਾਉਂ ਵਾਸੀਆਂ ਨੂੰ ਤੰਗ ਕਰਨ 'ਚ ਜਨੂਨੀ ਹੋ ਗਏ ਨੇ ਕਿ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਵੀ ਅਵਹੇਲਣਾ ਕਰ ਰਹੇ ਨੇ। ਸੁਪਰੀਮ ਕੋਰਟ ਨੇ ਆਦੇਸ਼ ਕੀਤਾ ਕਿ ਵੀ ਪੰਜਾਬ ਸਰਕਾਰ ਨਿਆਂ ਗਾਉਂ ਵਾਸੀਆਂ ਦੇ ਆਪੱਤੀਆਂ, ਆਬਜੈਕਸ਼ਨ ਸੁਣੇ Eco Sensitive Zone declare ਕਰਨ ਤੋਂ ਪਹਿਲੇ। ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਪੰਜਾਬ ਸਰਕਾਰ ਦੇ ਆਦੇਸ਼ ਤੇ ਤਿੰਨ ਮੰਤਰੀਆਂ ਦੀ ਕਮੇਟੀ ਨੇ ਜਨਤਕ ਸੁਣਵਾਈ ਕੀਤੀ। ਸਾਡੇ ਹਿਸਾਬ ਨਾਲ ਸੌ ਤੋਂ ਉੱਪਰ ਐਪਲੀਕੇਸ਼ਨ ਗਈ, ਪਰ ਇਸ ਕਾਗਜ਼ ਦੇ ਹਿਸਾਬ ਨਾਲ ਇਕਿਆਸੀ ਐਪਲੀਕੇਸ਼ਨਾਂ ਆਬਜੈਕਸ਼ਨ ਉਹਨਾਂ ਕੋਲ ਆ ਗਏ। ਹੁਣ ਉਸ ਇਕਿਆਸੀ ਐਪਲੀਕੇਸ਼ਨਾਂ ਦੇ ਉੱਪਰ ਵਿਚਾਰ ਕਰਨਾ, ਮੈਂ ਸੁਪਰੀਮ ਕੋਰਟ ਨੇ ਕਿਹਾ ਪਹਿਲੇ ਆਬਜੈਕਸ਼ਨ ਸੁਣੋ, ਫਿਰ ਆਬਜੈਕਸ਼ਨ ਦੇ ਉੱਪਰ ਵਿਚਾਰ ਕਰੋ, ਫਿਰ ਲਿਖੋ ਇਹ ਆਬਜੈਕਸ਼ਨ ਗਲਤ ਹੈ, ਠੀਕ ਹੈ, ਕੀ ਕਰਨਾ ਚਾਹੀਦਾ। ਉਹਦੇ ਬਾਅਦ ਕੋਈ ਮੀਟਿੰਗ ਹੀ ਨਹੀਂ ਕੀਤੀ ਮੰਤਰੀਆਂ ਦੀ ਕਮੇਟੀ ਨੇ। ਜਦ ਮੀਟਿੰਗ ਨਹੀਂ ਹੋਈ ਤਾਂ ਆਬਜੈਕਸ਼ਨਾਂ ਤੇ ਕੋਈ ਵਿਚਾਰ ਨਹੀਂ ਹੋਇਆ। ਜਦ ਆਬਜੈਕਸ਼ਨ ਤੇ ਵਿਚਾਰ ਨਹੀਂ ਹੋਇਆ ਤੇ ਫਿਰ ਤੁਸੀਂ ਦੁਬਾਰਾ ਕੈਬਨਿਟ ਦੀ ਅਪਰੂਵਲ ਵਾਸਤੇ ਕਿਵੇਂ ਭੇਜ ਸਕਦੇ ਹੋ? ਇਹਦਾ ਮਤਲਬ ਸੁਪਰੀਮ ਕੋਰਟ ਦੇ ਆਦੇਸ਼ਾਂ ਦੀ ਅਵਹੇਲਣਾ ਕਰ ਰਹੇ ਹੋ। ਦੂਸਰਾ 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 ਤਿੰਨ ਮੰਤਰੀਆਂ ਦੀ ਕਮੇਟੀ ਹੈ, ਤਿੰਨ ਮੰਤਰੀਆਂ ਦੀ ਕਮੇਟੀ ਹਲੇ ਸੁਣਵਾਈ ਕਰ ਰਹੀ ਹੈ ਤੇ ਵਨ ਵਿਭਾਗ ਚੱਕ ਕੇ ਨਈ ਪ੍ਰਪੋਜ਼ਲ ਦੁਬਾਰਾ ਭੇਜ ਦਿੰਦਾ।
ਮੰਨਦੇ ਹੋ ਕਿ ਮੰਨਦੇ ਹੋ ਕਿ
ਇਹਦਾ ਮਤਲਬ ਤੁਸੀਂ ਮੰਤਰੀਆਂ ਦੇ ਵਜੂਦ ਨੂੰ ਨਹੀਂ ਮੰਨਦੇ, ਆਪਣੀ ਕਮੇਟੀ ਦੇ ਵਜੂਦ ਨਹੀਂ ਮੰਨਦੇ। ਸੋ ਸੁਪਰੀਮ ਕੋਰਟ ਦੀ ਅਵਹੇਲਣਾ ਹੈ ਔਰ ਮੰਤਰੀਆਂ ਦੇ ਵੀ ਅਵਹੇਲਣਾ ਜਿਹੜੀ ਹੈ ਪੰਜਾਬ ਸਰਕਾਰ ਦਾ ਵਨ ਵਿਭਾਗ ਕਰਦਾ ਪਿਆ।
ਮੰਨਦੇ ਮੰਨਦੇ ਹੋ ਕਿ ਅਧਿਕਾਰੀ ਜਿਹੜੇ ਨੇ ਉਹ ਜ਼ਰੂਰ ਭਾਰੂ ਪੈਂਦੇ ਹੋਏ ਨਜ਼ਰ ਆ ਰਹੇ ਨੇ?
ਹਾਂਜੀ, ਪੰਜਾਬ ਦੇ ਅੰਦਰ ਸਪਸ਼ਟ ਦਿਖਦਾ ਹੈ ਕਿ ਅਫਸਰਸ਼ਾਹੀ ਜਿਹੜੀ ਹੈ ਖਾਸ ਕਰ ਵਨ ਵਿਭਾਗ ਦੀ ਅਫਸਰਸ਼ਾਹੀ ਉਹ ਜਿਹੜੀ ਹੈ ਮੰਤਰੀਆਂ, ਮੁੱਖ ਮੰਤਰੀ, ਪੋਲੀਟੀਕਲ ਲੀਡਰਸ਼ਿਪ ਦੇ ਉੱਪਰ ਭਾਰੂ ਪੈ ਰਹੀ ਹੈ ਔਰ ਨਿਆ ਗਾਂਵ ਵਾਸਤੇ ਜਿਹੜਾ ਹੈ ਉਹ ਕਾਲ ਬਣ ਕੇ ਆ ਰਹੀ ਹੈ। ਜੇ ਇਹਨਾਂ ਨੇ ਤਿੰਨ ਕਿਲੋਮੀਟਰ ਦਾਇਰਾ ਕਰਤਾ, ਨਿਆ ਗਾਂਵ ਦੇ ਅੰਦਰ ਕੁਝ ਏਰੀਏ 'ਚ ਮਕਾਨ ਬਿਲਕੁਲ ਜ਼ਮੀਨ ਕਰਤੇ ਜਾਣਗੇ, ਖਤਮ ਕਰਤੇ ਜਾਣੇ, ਕੁਝ ਮਕਾਨ ਦੀ ਪਹਿਲੀ ਮੰਜ਼ਲੀ ਤੋੜੀ ਜਾਏਗੀ ਔਰ ਕੁਝ ਕੁਝ ਮਕਾਨਾਂ ਦੀ ਉਸਾਰੀ ਤੇ ਪਾਬੰਦੀ ਲੱਗ ਜਾਏਗੀ। ਜਿਹੜੇ ਗੁਰਦੁਆਰੇ, ਮੰਦਿਰ, ਸਕੂਲ, ਕ੍ਰੈਚ, ਹਸਪੀਟਲ ਬਣੇ ਆ, ਉਹਨਾਂ ਦੇ ਉੱਪਰ ਵੀ ਟੁੱਟਣ ਤਲਵਾਰ ਲਟਕੇਗੀ ਔਰ ਜਿਹੜਾ ਬਿਜ਼ਨਸ ਚੱਲ ਰਿਹਾ ਉਹ ਬੰਦ ਹੋ ਜਾਏਗਾ। ਨਿਆ ਬਿਜ਼ਨਸ ਖੋਲ੍ਹਣਾ ਬਹੁਤ ਵੱਡਾ ਪ੍ਰੋਜੈਕਟ ਹੋ ਜਾਏਗਾ। ਤਬਾਹੀ, ਤਬਾਹੀ ਔਰ ਤਬਾਹੀ ਹੋਏਗੀ।
ਲਗਾਤਾਰ ਮੀਟਿੰਗ ਜਿਹੜੀ ਨੇ ਉਹ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤਿੰਨ ਮੈਂਬਰੀ ਕਮੇਟੀ ਜਿਹੜੀ ਹੈ ਬਣਾਈ ਗਈ ਹੈ, ਉਸ ਦੇ ਵਿੱਚ ਵੀ ਕੁਝ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਕੀ ਐਕਸ਼ਨ ਹੁੰਦਾ ਹੋਏਗਾ ਨਜ਼ਰ ਆਏਗਾ?
ਦੇਖੋ, ਮੁੱਖ ਮੰਤਰੀ ਮਾਨ ਸਾਹਿਬ ਦਾ ਘਰ ਨਿਆ ਗਾਂਵ ਦੀ ਬਾਉਂਡਰੀ ਤੋਂ ਸੌ ਮੀਟਰ ਦਾ, ਤੇ ਮੇਰਾ ਚੈਲੰਜ ਹੈ ਪੰਜਾਬ ਪੁਲਿਸ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਤੇ ਚੰਡੀਗੜ੍ਹ ਪੁਲਿਸ ਨੂੰ ਵੀ, ਜੇ ਨਿਆ ਗਾਂਵ ਵਾਸੀ ਸੜਕਾਂ ਸਾਡੇ ਨਾਲ ਉਤਰ ਪਏ ਨਾ, ਤੁਹਾਡੇ ਤੋਂ ਸੌ ਮੀਟਰ ਦਾ ਏਰੀਆ ਵੀ ਨਹੀਂ ਸਾਂਭਿਆ ਜਾਣਾ ਔਰ ਅਸੀਂ ਫਿਰ ਮੁੱਖ ਮੰਤਰੀ ਘਰ ਦੇ ਅੰਦਰ ਵੜ ਕੇ ਜਿਹੜਾ ਹੈਗਾ ਧਰਨਾ ਦੇਵਾਂਗੇ।
ਠੀਕ ਹੈ, ਤੇ ਬਿਲਕੁਲ ਅ, ਜੇਕਰ ਵਨੀਤ ਜੋਸ਼ੀ ਬੀਜੇਪੀ ਆਗੂ ਦੀ ਗੱਲ ਮੰਨੀਏ ਤਾਂ ਲਗਾਤਾਰ ਵਾਈਲਡ ਸੈਂਚੁਰੀ ਨੂੰ ਬਚਾਉਣ ਦੇ ਲਈ ਇੱਕ ਤਾਂ ਤਿੰਨ ਕਿਲੋਮੀਟਰ ਦਾ ਘੇਰਾ ਜਿਹੜਾ ਉਹ ਵਧਾਇਆ ਜਾ ਰਿਹਾ, ਉਸ ਦੇ ਚੱਲਦਿਆਂ Eco Sensitive Zone ਜਿਹੜਾ ਘੋਸ਼ਿਤ ਕੀਤਾ ਜਾਣਾ ਸੌ ਮੀਟਰ, ਉਸ ਦਾ ਦਾਇਰਾ ਵਧਾ ਕੇ ਤਿੰਨ ਕਿਲੋਮੀਟਰ ਦਾ ਕਰਦੇ ਜਾਣ ਨਾਲ ਕਿਤੇ ਨਾ ਕਿਤੇ ਨਵੇਂ ਗਾਉਂ ਦਾ ਪਿੰਡ ਜਿਹੜਾ ਉਜੜਦਾ ਹੋਇਆ ਜ਼ਰੂਰ ਨਜ਼ਰ ਆਵੇਗਾ। ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ ਵਨੀਤ ਜੋਸ਼ੀ, ਜਿਸ ਦੇ ਵਿੱਚ ਹਾਲੇ ਤੱਕ ਕੋਈ ਵੀ ਜਿਹੜੀ ਕਾਮਯਾਬੀ ਹੈ ਉਹ ਨਹੀਂ ਮਿਲ ਪਾਈ। ਹੁਣ ਕਿਹਾ ਹੋਇਆ ਵੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।